72 ਘੰਟੇ ਤੋਂ ਸ਼ੁਰੂ ਹੋ ਗਏ, 108 ਘੰਟੇ, 156, 181, 192, ਉਹ ਸਿਲਸਿਲਾ ਚੱਲਦਾ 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 ਹੁਣ 243 ਘੰਟੇ ਤੱਕ ਪਹੁੰਚਿਆ। ਦੇਖੋ ਜੀ, ਇਹ ਜਿੱਦਾਂ ਹੁਣ ਹਰ ਸਾਲ ਯੱਗ ਹੁੰਦਾ, ਯੱਗ ਦੇ ਨਾਲ ਕਹਿੰਦੇ ਨਰ ਸੇਵਾ ਨਾਰਾਇਣ ਸੇਵਾ, ਉਹਦਾ ਸੰਕਲਪ ਵੀ ਨਾਲ ਨਾਲ ਚੱਲਦਾ। ਇੱਕ ਬਹੁਤ ਵੱਡਾ ਖੂਨਦਾਨ ਕੈਂਪ ਵੀ ਚੱਲਦਾ। ਜਿੱਦਾਂ ਪਿਛਲੇ ਸਾਲ 225 ਘੰਟੇ ਯੱਗ ਸੀਗਾ, ਲਗਭਗ 2500 ਦੇ ਕਰੀਬ ਖੂਨਦਾਨ ਸਾਡੇ ਸੇਵਕਾਂ ਨੇ ਕੀਤਾ ਹੈਗੇ ਨੇ। ਇੱਕ ਨਾਰੀਅਲ ਕੁੰਡ ਹੈ। ਨਾਰੀਅਲ ਕੁੰਡ ਦਾ, ਨਾਰੀਅਲ ਦਾ ਮਹੱਤਵ ਕੀ ਹੈ? ਪੰਜ ਤੱਤਵ ਦਾ ਸਰੀਰ ਹੁੰਦਾ ਔਰ ਪੰਜ ਤੱਤਵ ਦਾ ਹੀ ਨਾਰੀਅਲ ਹੁੰਦਾ। ਅਸੀਂ ਆਪਣੇ ਇੱਕ ਨਾਰੀਅਲ ਲੈਂਦੇ ਹਾਂ, ਮਾਤਾ ਰਾਣੀ ਨੂੰ ਅਸੀਂ ਇੱਕ ਐਪਲੀਕੇਸ਼ਨ ਦੇ ਰੂਪ ਦੇ ਵਿੱਚ, ਸਾਡੀ ਇੱਥੇ ਦੀ ਮਾਨਤਾ ਹੈ, ਜਦੋਂ ਵੀ ਕੋਈ ਬੰਦਾ ਆਪਣੇ ਮੱਥੇ ਤੇ ਨਾਰੀਅਲ ਲਗਾ ਕੇ 31 ਵਾਰ ਘੁਮਾ ਕੇ ਉਹ ਅਗਨੀ 'ਚ ਭੇਂਟ ਕਰਦਾ ਹੈ, ਜੋ ਮਨੋਕਾਮਨਾ ਮੰਗਦਾ ਹੈ, ਉਹ ਮਹਾਰਾਣੀ ਉਹਨੂੰ ਜ਼ਰੂਰ ਸਵੀਕਾਰਦੀ। ਜਿਹੜੀ ਸਾਇੰਸ ਹੈ, ਉਹ ਸਨਾਤਨ ਨੇ ਹੀ ਸਰਚ ਕੀਤੀ ਹੋਈ ਹੈ। ਤੁਸੀਂ ਦੇਖਿਆ ਹੋਵੇਗਾ, ਸ਼੍ਰੀ ਰਮਾਇਣ ਦੇ ਵਿੱਚ ਪੁਸ਼ਪਕ ਵਿਮਾਨ ਦੀ ਗੱਲ ਹੋ ਰਹੀ ਹੈ, ਤੀਰਾਂ ਕਮਾਨ ਤੇ ਪਰਮਾਣੂ ਦੀ ਗੱਲ ਹੋ ਰਹੀ ਹੈ, ਅਣੂ ਤੇ ਪਰਮਾਣੂ ਦੀ ਗੱਲ ਹੋ ਰਹੀ ਹੈ। ਉਹ ਸ਼ਕਤੀਆਂ ਪਹਿਲਾਂ ਹੀ ਸੀ। ਸਾਇੰਸ, ਧਰਮ ਤਾਂ ਸਾਇੰਸ ਨੂੰ ਜੋੜਦਾ ਹੈ।
ਸਵਾਗਤ ਹੈ ਅੱਜ ਦੇ ਇਸ ਖਾਸ ਵੀਡੀਓ ਦੇ ਵਿੱਚ। ਅਸੀਂ ਮੌਜੂਦ ਹਾਂ ਮਾਂ ਬਗਲਾਮੁਖੀ ਧਾਮ Ludhiana ਦੇ ਵਿੱਚ। ਦੱਸੀਏ ਕਿ ਹਰ ਸਾਲ ਦੀ ਤਰ੍ਹਾਂ ਜੋ ਕਿ ਇਸ ਸਾਲ ਵੀ ਹਵਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਮਹਾ ਹਵਨ ਪੂਰੇ ਭਾਰਤ ਦੇ ਵਿੱਚ ਜਿਸ ਦੀ ਚਰਚਾ ਜੋ ਕਿ ਹੁੰਦੀ ਵੈ, ਔਰ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਖਾਸ ਵੀਡੀਓ ਦੇ ਵਿੱਚ ਮਹੰਤ ਪ੍ਰਵੀਨ ਚੌਧਰੀ ਜੀ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ।
ਜੈ ਮਾਤਾ ਦੀ, ਤੁਹਾਡਾ ਸਵਾਗਤ, ਤੁਹਾਡੀ ਟੀਮ ਦਾ।
ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਕਿ ਮਹਾ ਯੱਗ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਲੋਕ ਉਡੀਕ ਕਰਦੇ ਨੇ, ਦੁੱਖ ਟੁੱਟਦੇ ਨੇ, ਲੋਕਾਂ ਦੀ ਆਸਥਾ ਦਾ ਇੱਕ ਵੱਡਾ ਕੇਂਦਰ ਹੈ। ਇਸ ਸਾਲ ਕਦੋਂ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਕਿੰਨੇ ਘੰਟਿਆਂ ਦਾ ਯੱਗ ਰਹਿਣ ਵਾਲਾ ਹੈ?
11 ਫਰਵਰੀ ਤੋਂ ਲੈ ਕੇ 21 ਫਰਵਰੀ 243 ਘੰਟੇ ਦਾ ਅਖੰਡ ਮਹਾਯੱਗ ਹੋਣ ਜਾ ਰਿਹਾ। ਔਰ ਜਿੱਦਾਂ ਤੁਸੀਂ ਗੱਲ ਕੀਤੀ, ਪੂਰੇ ਦੇਸ਼ ਨਹੀਂ, ਪੂਰੇ ਵਿਸ਼ਵ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਇਹ ਆਯੋਜਨ ਸਾਡੇ ਮੁਤਾਬਕ ਹੈ। ਇੰਨਾ ਵੱਡਾ ਦਿਨ ਰਾਤ ਚੱਲਣ ਵਾਲਾ ਨਾ ਤਾਂ ਅੱਜ ਤੱਕ ਕਿਤੇ ਪੜ੍ਹਿਆ ਗਿਆ, ਨਾ ਸੁਣਿਆ ਗਿਆ। ਲਗਾਤਾਰ ਦਿਨ ਰਾਤ 11 ਦਿਨ ਹਵਨ ਯੱਗ ਚੱਲੇਗਾ। ਔਰ ਲੱਖਾਂ ਲੋਕ ਨਹੀਂ, ਕਰੋੜਾਂ ਦੀ ਆਹੂਤੀਆਂ ਇਹਨਾਂ ਯੱਗ ਦੇ ਵਿੱਚ ਪੈਂਦੀਆਂ ਨੇ। ਉਹ ਸਾਰਿਆਂ ਨਾਲੋਂ ਵੱਡੀ ਗੱਲ ਇਸ ਯੱਗ ਦੀ ਜੋ ਖਾਸੀਅਤ ਹੈ, ਕਿਸੇ ਵੀ ਧਰਮ, ਜਾਤੀ ਜਾਂ ਕਿਸੇ ਵਰਨ ਨਾਲ ਸੰਬੰਧ ਨਹੀਂ ਰੱਖਿਆ ਜਾਂਦਾ। ਸਾਰੇ ਧਰਮਾਂ ਦੇ, ਸਾਰੇ ਜਾਤੀਆਂ ਦੇ, ਸਾਰੇ ਵਰਨਾਂ ਦੇ ਲੋਕ ਆ ਕੇ ਇਸ ਯੱਗ 'ਚ ਆਹੁਤੀ ਪਾ ਸਕਦੇ ਨੇ। ਲੋਕਾਂ ਨੂੰ ਪੂਰੇ ਸਾਲ ਭਰ ਉਡੀਕ ਰਹਿੰਦੀ ਹੈ। ਮਹਾਰਾਣੀ ਸਭ ਦੀਆਂ ਮਨੋਕਾਮਨਾ ਪੂਰਨ ਕਰਦੀ ਹੈ। ਜੋ ਜੋ ਮਨੋਕਾਮਨਾ ਲੈ ਕੇ ਧਾਮ ਦੇ ਵਿੱਚ ਆਉਂਦਾ, ਮਹਾਰਾਣੀ ਉਹਦੀਆਂ ਮਨੋਕਾਮਨਾ ਵੀ ਪੂਰਨ ਕਰਦੀ ਹੈ।
ਜੀ, ਸੋ ਜੋ ਆਯੋਜਨ ਹੋ ਰਿਹਾ ਵੈ, ਇਹ ਸ਼ੁਰੂਆਤ ਕਿੱਥੋਂ ਹੁੰਦੀ ਵੈ, ਕਿਸ ਤਰ੍ਹਾਂ ਜੋ ਪੂਰਾ ਸ਼ੁਰੂ ਹੁੰਦਾ ਵੈ ਹਵਨ ਯੱਗ? ਇਸ ਤਰ੍ਹਾਂ ਦੇਖਦੇ ਹਾਂ ਕਿ ਹਰ ਸਾਲ ਥੋੜ੍ਹੇ ਥੋੜ੍ਹੇ ਘੰਟੇ ਵੱਧਦੇ ਜਾਂਦੇ ਨੇ।
243 ਘੰਟੇ ਦਾ ਜੋ 11 ਫਰਵਰੀ ਤੋਂ ਲੈ ਕੇ 21 ਫਰਵਰੀ ਇਹ ਯੱਗ ਹੋ ਰਿਹਾ, ਇਹਦੀ ਸ਼ੁਰੂਆਤ 2014 ਦੇ ਵਿੱਚ 72 ਘੰਟੇ ਦੇ ਨਾਲ ਹੁੰਦੀ ਹੈ। ਸਾਰਿਆਂ ਨਾਲੋਂ ਪਹਿਲਾਂ 72 ਘੰਟੇ ਦੇ ਯੱਗ ਦੇ ਨਾਲ ਮਾਂ ਬਗਲਾਮੁਖੀ ਧਾਮ ਦੀ ਸਥਾਪਨਾ ਹੁੰਦੀ ਹੈ। ਉਸ ਤੋਂ ਬਾਅਦ ਲਗਾਤਾਰ ਜਿੱਦਾਂ ਜਿੱਦਾਂ ਸਾਡਾ ਮਾਂ ਬਗਲਾਮੁਖੀ ਪਰਿਵਾਰ ਦੀ ਇੱਕ ਇੱਛਾ ਸੀ, ਸੰਕਲਪ ਸੀ ਵੀ ਇੱਕ ਐਸਾ ਆਯੋਜਨ ਹੋਵੇ ਜੋ ਜਨਹਿਤ ਲਈ ਹੋਵੇ। ਜਦੋਂ ਕੋਈ ਤੁਸੀਂ ਵੱਡਾ ਕਾਰਜ ਕਰਨਾ ਤੇ ਵੱਡਾ ਟਾਈਮ ਵੀ ਉਹਦੇ ਲਈ ਚਾਹੀਦਾ ਹੈ।
72 ਘੰਟੇ ਤੋਂ ਸ਼ੁਰੂ ਹੋ ਗਏ, 108 ਘੰਟੇ, 156, 181, 192, ਉਹ ਸਿਲਸਿਲਾ ਚੱਲਦਾ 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 ਹੁਣ 243 ਘੰਟੇ ਤੱਕ ਪਹੁੰਚਿਆ। ਇਹ ਜੋ ਸਫ਼ਰ ਹੈ, ਜੋ ਸਾਡੇ ਮਾਂ ਬਗਲਾਮੁਖੀ ਪਰਿਵਾਰ ਨੇ ਸੰਕਲਪ ਲਿਆ, ਉਹ 772 ਘੰਟੇ ਤੱਕ ਦਾ ਲਿਆ ਹੋਇਆ। ਵੀ ਜਦੋਂ ਸਾਡੇ ਮਾਂ ਬਗਲਾਮੁਖੀ ਪਰਿਵਾਰ ਨੇ ਇੱਕ ਵਾਰੀ ਸੰਕਲਪ ਲਿਆ, ਹੇ ਮਾਂ ਸਾਡੇ ਤੇ ਕਿਰਪਾ ਕਰ, ਕਿਉਂਕਿ ਇਸ ਯੱਗ ਦੀ ਅਧਿਅਕਸ਼ਤਾ ਮਾਂ ਬਗਲਾਮੁਖੀ ਆਪ ਕਰਦੀ ਹੈ।
ਜੀ, ਸੋ ਥੋੜਾ ਇਸ ਬਾਰੇ ਵੀ ਦੱਸੋ ਕਿ ਕਿਸ ਤਰ੍ਹਾਂ ਮਾਂ ਬਗਲਾਮੁਖੀ ਦੀ ਕਿਰਪਾ ਹੁੰਦੀ, ਕਿਉਂਕਿ ਅਕਸਰ ਹਰ ਸਾਲ ਦੇਖਦੇ ਹਾਂ ਜਦੋਂ ਸ਼ਰਧਾਲੂ ਆਉਂਦੇ ਨੇ, ਗੱਲਬਾਤ ਹੁੰਦੀ ਹੈ ਤੇ ਆਪਣੇ ਮੂੰਹੋਂ ਕਹਿੰਦੇ ਨੇ ਕਿ ਦੁੱਖ ਟੁੱਟੇ ਨੇ, ਅਸੀਂ ਤਕਲੀਫ 'ਚ ਸੀ, ਪਿਛਲੇ ਸਾਲ ਆਏ ਸੀ ਤੇ ਇੰਨਾ ਫਰਕ ਆ ਗਿਆ ਵਾ। ਥੋੜਾ ਇਸ ਬਾਰੇ ਵੀ ਦੱਸੋ।
ਦੇਖੋ, ਮੈਂ ਹਮੇਸ਼ਾ ਕਹਿੰਦਾ ਮਾਂ ਨੂੰ ਮਾਂ ਕਰਕੇ ਪੂਜੋ। ਆਮ ਤੌਰ ਤੇ ਲੋਕ ਨਾ ਇੱਕ ਡਰ ਨਾਲ ਪਰਮਾਤਮਾ ਦੀ ਆਰਾਧਨਾ ਕਰਦੇ ਆ। ਮੇਰਾ ਮੰਨਣਾ ਇਹ ਹੈ, ਜੇ ਅਸੀਂ ਘਰੇ ਜਿਹੜੀ ਸਾਡੀ ਜਨਮ ਦੇਣ ਵਾਲੀ ਮਾਂ ਸਾਡੀ ਕਿਸੇ ਚੀਜ਼ ਦੀ ਕਮੀ ਨਹੀਂ ਰੱਖਦੀ, ਇਹ ਤਾਂ ਬ੍ਰਹਮਾਂਡ ਦੀ ਸ਼ਕਤੀ ਹੈ, ਆਦਿ ਸ਼ਕਤੀ, ਆਦਿ ਭਵਾਨੀ, ਜਗਤ ਜਨਨੀ ਜਗਦੰਬਾ, ਇਹ ਸਾਨੂੰ ਕਿਸੇ ਚੀਜ਼ ਦੀ ਕਿਵੇਂ ਕਮੀ ਛੱਡ ਦੇਗੀ? ਤੁਹਾਡੇ ਮੰਗਣ 'ਚ ਦੇਰੀ ਹੋ ਸਕਦੀ ਹੈ ਤੇ ਦੇਣ 'ਚ ਕਦੀ ਦੇਰੀ ਨਹੀਂ ਹੁੰਦੀ।
ਜੀ, ਸੋ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਥੋੜਾ ਦੱਸੋ ਕਿ ਕਿਸ ਤਰ੍ਹਾਂ ਦੇ ਆਯੋਜਨ ਹੁੰਦੇ ਨੇ ਪਰਿਵਾਰ ਦੇ ਵੱਲੋਂ, ਕੀ ਕੁਝ ਜੋ ਉਪਰਾਲੇ ਹੁੰਦੇ ਨੇ?
ਦੇਖੋ ਜੀ, ਇਹ ਜਿੱਦਾਂ ਹੁਣ ਹਰ ਸਾਲ ਯੱਗ ਹੁੰਦਾ, ਯੱਗ ਦੇ ਨਾਲ ਕਹਿੰਦੇ ਨਰ ਸੇਵਾ ਨਾਰਾਇਣ ਸੇਵਾ, ਉਹਦਾ ਸੰਕਲਪ ਵੀ ਨਾਲ ਨਾਲ ਚੱਲਦਾ। ਇੱਕ ਬਹੁਤ ਵੱਡਾ ਖੂਨਦਾਨ ਕੈਂਪ ਵੀ ਚੱਲਦਾ। ਜਿੱਦਾਂ ਪਿਛਲੇ ਸਾਲ 225 ਘੰਟੇ ਯੱਗ ਸੀਗਾ, ਲਗਭਗ 2500 ਦੇ ਕਰੀਬ ਖੂਨਦਾਨ ਸਾਡੇ ਸੇਵਕਾਂ ਨੇ ਕੀਤਾ। ਇੱਕ ਬਹੁਤ ਵੱਡੀ ਸੰਖਿਆ ਬਣ ਜਾਂਦੀ ਹੈ 2500 ਡੋਨੇਸ਼ਨ ਲੋਕੀ ਕਰਨ ਖੂਨਦਾਨ ਦਾ। ਉਹਦੇ ਨਾਲ ਨਾਲ ਸਾਡੇ ਮਾਂ ਬਗਲਾਮੁਖੀ ਧਾਮ ਦੇ ਵਿੱਚ ਲੋਕਾਂ ਨੂੰ ਇੱਕ ਜੀਵਨ ਜੀਣ ਦੀ ਕਲਾ ਵੀ ਸਿਖਾਈ ਜਾਂਦੀ ਹੈ। ਉਹ ਕਲਾ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਸਾਡੇ ਮਾਤਾ ਪਿਤਾ ਦੀ, ਇਸ ਧਾਮ ਦਾ ਸੇਵਕ ਉਹ ਬਣ ਸਕਦਾ ਜਿਹੜਾ ਆਪਣੇ ਮਾਂ ਪਿਓ ਦੀ ਆਗਿਆ 'ਚ ਪਾਲਣ ਕਰਦਾ ਹੈ। ਜਿਹਦੀ ਆਪਣੇ ਮਾਂ ਪਿਓ ਨਾਲ ਬਣਦੀ ਆ, ਸਾਡੀ ਧਾਮ ਦਾ ਸੇਵਕ ਉਹ ਬਣ ਸਕਦਾ। ਸਾਨੂੰ ਪਹਿਲਾਂ ਸਾਡੀ ਇਹ ਸ਼ਰਤ ਰੱਖੀ ਜਾਂਦੀ ਹੈ। ਮਹਾਰਾਣੀ ਦੀ ਕਿਰਪਾ ਦੇ ਨਾਲ ਸਾਡੇ ਮਾਂ ਬਗਲਾਮੁਖੀ ਧਾਮ ਦੇ ਵਿੱਚ ਆਪਸੀ ਭਾਈਚਾਰਕ ਸਾਂਝ, ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣਾ, ਸਾਰਿਆਂ ਨੂੰ ਘਰਾਂ ਦੇ ਵਿੱਚ ਕਿੱਦਾਂ ਅੱਛਾ ਜੀਵਨ ਜੀਆ ਜਾਏ, ਉਹਦੀ ਕਲਾ ਬਾਰੇ ਵੀ ਜਾਣੂ ਕਰਾਇਆ ਜਾਂਦਾ। ਜੀਵਨ ਅੱਛਾ ਕਿੱਦਾਂ ਅਸੀਂ ਜੀ ਸਕਦੇ ਹਾਂ, ਸਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ।
ਜੀ, ਸੋ ਥੋੜਾ ਦੱਸੋ ਕਿ ਆਹੂਤੀ ਦਿੰਦੇ ਆ, ਆਪਾਂ ਦੇਖਦੇ ਆ ਕਿ ਸਭ ਤੋਂ ਪਹਿਲਾਂ ਕੁੰਡ ਦੇ ਵਿੱਚ ਨਾਰੀਅਲ ਦੀ ਆਹੂਤੀ ਦਿੱਤੀ ਜਾਂਦੀ ਹੈ, ਥੋੜਾ ਉਸ ਬਾਰੇ ਦੱਸੋ।
ਸਾਡੇ ਇੱਥੇ ਦੋ ਕੁੰਡ ਹੈਗੇ ਨੇ, ਇੱਕ ਨਾਰੀਅਲ ਕੁੰਡ ਹੈ। ਨਾਰੀਅਲ ਕੁੰਡ ਦਾ, ਨਾਰੀਅਲ ਦਾ ਮਹੱਤਵ ਕੀ ਹੈ? ਪੰਜ ਤੱਤਵ ਦਾ ਸਰੀਰ ਹੁੰਦਾ ਔਰ ਪੰਜ ਤੱਤਵ ਦਾ ਹੀ ਨਾਰੀਅਲ ਹੁੰਦਾ। ਅਸੀਂ ਆਪਣੇ ਇੱਕ ਨਾਰੀਅਲ ਲੈਂਦੇ ਹਾਂ, ਮਾਤਾ ਰਾਣੀ ਨੂੰ ਅਸੀਂ ਇੱਕ ਐਪਲੀਕੇਸ਼ਨ ਦੇ ਰੂਪ ਦੇ ਵਿੱਚ, ਸਾਡੀ ਇੱਥੇ ਦੀ ਮਾਨਤਾ ਹੈ, ਜਦੋਂ ਵੀ ਕੋਈ ਬੰਦਾ ਆਪਣੇ ਮੱਥੇ ਤੇ ਨਾਰੀਅਲ ਲਗਾ ਕੇ 31 ਵਾਰ ਘੁਮਾ ਕੇ ਉਹ ਅਗਨੀ 'ਚ ਭੇਂਟ ਕਰਦਾ ਹੈ, ਜੋ ਮਨੋਕਾਮਨਾ ਮੰਗਦਾ ਹੈ, ਉਹ ਮਹਾਰਾਣੀ ਉਹਨੂੰ ਜ਼ਰੂਰ ਸਵੀਕਾਰਦੀ ਹੈ। ਨਾਰੀਅਲ। ਦੂਸਰਾ ਹਵਨ ਕੁੰਡ ਹੈ, ਉਹ 'ਚ ਆ ਕੇ ਸਾਰੇ ਵੈਦਿਕ ਪਰੰਪਰਾ ਦੇ ਹਿਸਾਬ ਨਾਲ, ਵੇਦਾਂਤ ਦੇ ਹਿਸਾਬ ਨਾਲ ਉਹਦੀਆਂ ਆਹੂਤੀਆਂ ਪਾਈਆਂ ਜਾਂਦੀਆਂ ਔਰ ਮਾਂ ਬਗਲਾਮੁਖੀ ਦੇ ਬੀਜ ਮੰਤਰ ਦਾ ਲੱਖਾਂ ਵਾਰ ਉਹਦਾ ਆਵਾਹਨ ਕੀਤਾ ਜਾਂਦਾ।
ਜੀ, ਕਿਸ ਤਰ੍ਹਾਂ ਜਦੋਂ ਐਨਰਜੀ ਇੰਨੀ ਮਾਂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਵੈ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚਦੀ ਹੈ। ਹਵਨ ਦਾ ਪ੍ਰਭਾਵ ਕੀ ਪੈਂਦਾ ਵਾ ਲੋਕਾਂ ਦੇ ਮਨ ਤੇ, ਸਰੀਰ ਤੇ, ਰੂਹ ਤੇ?
ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਵੀ ਪ੍ਰਕਿਰਤੀ ਨੂੰ ਚਲਾ ਕੀ ਰਹੀ ਹੈ? Light and sound. ਔਰ ਜਦੋਂ ਤੁਹਾਡੇ ਮਨ ਦੇ ਵਿੱਚ ਇੱਕ ਭਾਵ ਆਉਂਦਾ ਵੀ ਮੈਂ ਅਗਨੀ ਦੇ ਕੋਲ ਬੈਠ ਕੇ, ਅਗਨੀ ਤੱਤਵ ਸਰੀਰ ਦਾ ਜਦੋਂ ਸਟਰੋਂਗ ਹੋਏਗਾ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਬਿਮਾਰੀ, ਕੋਈ ਕਸ਼ਟ ਕਲੇਸ਼ ਨਹੀਂ ਆਏਗਾ। ਮਨੋਬਲ ਕਦੋਂ ਟੁੱਟਦਾ? ਜਦੋਂ ਬੰਦੇ ਦਾ ਅਗਨੀ ਤੱਤਵ, ਬੰਦੇ ਨੂੰ ਘਬਰਾਹਟ ਕਦੋਂ ਆਉਂਦੀ ਹੈ ਜ਼ਿੰਦਗੀ 'ਚੋਂ? ਅਗਨੀ ਤੱਤਵ ਵੀਕ ਹੁੰਦਾ ਉਹਦਾ ਜਾ ਕੇ। ਜਦੋਂ ਯੱਗ ਕਰਦਾ, ਉਹਦੀ ਬੈਟਰੀ ਚਾਰਜ ਹੁੰਦੀ ਹੈ ਸਰੀਰ ਦੀ। ਯੱਗ ਦੇ ਨਾਲ ਇੱਕ ਤਾਂ ਸਾਡਾ ਵਾਤਾਵਰਨ ਤਾਂ ਸ਼ੁੱਧ ਹੁੰਦਾ ਹੀ ਹੁੰਦਾ ਹੈ, ਸਾਡਾ ਸਰੀਰ ਵੀ ਸ਼ੁੱਧੀ ਆਉਂਦੀ ਹੈ, ਸਾਡੇ ਮਨ ਦੇ ਵਿੱਚ ਵੀ ਸ਼ੁੱਧੀ ਆਉਂਦੀ, ਸਾਡੀ ਇੱਕ ਔਰਾ ਹੁੰਦੀ ਹੈ, ਔਰਾ ਨੂੰ ਵੀ ਬਲ ਮਿਲਦਾ ਹੈ। ਯੱਗ ਦੇ ਵਿੱਚ ਜਦੋਂ ਆਹੂਤੀ ਪਾਉਂਦਾ, ਉਹਦਾ ਮਨੋਬਲ ਸਟਰੋਂਗ ਹੁੰਦਾ, ਉਹਦੇ ਮਨ 'ਚ ਸ਼ਕਤੀ ਆਉਂਦੀ ਹੈ, ਕੰਮ ਕਰਨ ਦਾ ਭਾਵ ਵੱਧਦਾ। ਮੈਂ ਜਿੱਦਾਂ ਕਿ ਪਹਿਲਾਂ ਵੀ ਦੋ ਤਿੰਨ ਚਾਰ ਮੇਰੇ ਭਰਾਵਾਂ ਨੇ ਜਦੋਂ ਇੰਟਰਵਿਊ ਤੋਂ ਮੇਰੇ ਤੋਂ ਕੁਐਸਚਨ ਕੀਤੇ ਵੀ ਮੰਦਰ ਜਾਣ ਨਾਲ ਫਾਇਦਾ ਕੀ ਹੁੰਦਾ ਹੈ, ਯੱਗ ਕਰਨਾ ਫਾਇਦਾ। ਹਮੇਸ਼ਾ ਕਹਿੰਦਾ ਮਿਹਨਤ ਦੇ ਨਾਲ ਮਿਹਰ ਬਹੁਤ ਜ਼ਰੂਰੀ ਹੈ। ਜਦੋਂ ਬੱਚਾ ਕੋਈ ਪੜ੍ਹ ਰਿਹਾ ਹੈ, ਕੋਈ ਡਾਕਟਰੀ ਕਰ ਰਿਹਾ ਹੈ, ਕੋਈ ਇੰਜੀਨੀਅਰਿੰਗ ਕਰ ਰਿਹਾ, ਉਹ ਆਪਣੀ ਪੜ੍ਹਾਈ ਵੀ ਕਰ ਰਿਹਾ, ਨਾਲ ਆ ਕੇ ਜਦੋਂ ਮੰਦਿਰ ਦੇ ਵਿੱਚ ਇੱਕ ਪ੍ਰਾਰਥਨਾ ਕਰਦਾ ਹੈ, ਹੇ ਮਾਂ, ਮੇਰੀ ਮਿਹਨਤ ਨੂੰ ਫਲ ਲਾ। ਕਿਸਾਨ ਬੀਜ ਬੋਂਦਾ ਹੈ, ਮਿਹਨਤ ਕਰਦਾ ਹੈ, ਜੇ ਉੱਪਰ ਵਾਲੇ ਦੀ ਮਿਹਰ ਨਾ ਹੋਵੇ, ਉਹ ਫਲਦਾ ਨਹੀਂ ਹੈ। ਤਰਕ ਕਰੇ ਜੋ ਮਰਜ਼ੀ ਕਹੀ ਜਾਣ, ਜੇਕਰ ਪਰਮਾਤਮਾ ਦੀ ਮਿਹਰ ਨਾ ਹੋਵੇ ਤਾਂ ਕਿਸੇ ਚੀਜ਼ ਦਾ ਕੋਈ ਫਲ ਨਹੀਂ ਮਿਲਦਾ। ਮਿਹਨਤ ਦੇ ਨਾਲ ਸਾਨੂੰ ਮਿਹਰ ਬਹੁਤ ਜ਼ਰੂਰੀ ਹੈ।
ਜੀ, ਤਰਕ ਦੀ ਤੁਸੀਂ ਗੱਲ ਕੀਤੀ ਹੈ। ਅੱਜ ਦਾ ਯੁੱਗ ਸਾਇੰਟੀਫਿਕ ਹੋ ਚੁੱਕਿਆ ਹੈ। ਵਿਦਿਆਰਥੀ ਨੇ ਸਕੂਲਾਂ 'ਚ ਸਾਇੰਸ ਪੜ੍ਹਦੇ ਨੇ, ਤਕਨੀਕ ਸਿੱਖਦੇ ਨੇ, ਸਵਾਲ ਮਨ ਦੇ ਵਿੱਚ ਕਈ ਪੈਦਾ ਹੁੰਦੇ ਨੇ। ਧਰਮ ਤੋਂ ਇਹ ਚੀਜ਼ਾਂ ਕੀ ਦੂਰ ਵੀ ਲੈ ਕੇ ਜਾਂਦੀਆਂ ਨੇ ਜਾਂ ਫਿਰ ਧਰਮ ਨਾਲ ਜੋੜਦੀਆਂ ਵੀ ਨੇ?
ਧਰਮ ਸਾਰਿਆਂ ਨਾਲੋਂ ਵੱਡੀ ਸਾਇੰਸ ਹੈ। ਜਿੰਨੇ ਸਾਡੇ ਵੇਦ ਵੇਦਾਂਤ ਦੇ ਵਿੱਚ ਸਾਇੰਸ ਤਾਂ ਹੁਣ ਆਈ ਹੈ ਨਾ ਜੀ, ਠੀਕ ਹੈ। ਆਦਿ ਕਾਲ ਤੋਂ ਸਾਡੀਆਂ ਰਿਸਰਚਿਸ, ਸਾਡੀਆਂ ਮੈਡੀਸਨ, ਦੇਖੋ ਨਾਲੰਦਾ ਯੂਨੀਵਰਸਿਟੀ ਦੇਖੋ ਕਿੰਨੇ ਸੈਂਕੜਾ ਸਾਲ ਪਹਿਲਾਂ ਹੁਣ ਦੇਖੋ ਜਦੋਂ 6 ਮਹੀਨੇ ਉੱਥੇ ਇੰਨੇ ਗ੍ਰੰਥ ਸੀਗੇ, ਉਹਨੂੰ ਜਲਦੇ ਰਹੇ। ਜਿਹੜੀ ਸਾਇੰਸ ਹੈ ਉਹ ਸਨਾਤਨ ਨੇ ਹੀ ਸਰਚ ਕੀਤੀ ਹੋਈ ਹੈ। ਤੁਸੀਂ ਦੇਖਿਆ ਹੋਵੇਗਾ ਸ਼੍ਰੀ ਰਮਾਇਣ ਦੇ ਵਿੱਚ ਪੁਸ਼ਪਕ ਵਿਮਾਨ ਦੀ ਗੱਲ ਹੋ ਰਹੀ ਹੈ, ਤੀਰਾਂ ਕਮਾਨ ਤੇ ਪਰਮਾਣੂ ਦੀ ਗੱਲ ਹੋ ਰਹੀ ਹੈ, ਅਣੂ ਤੇ ਪਰਮਾਣੂ ਦੀ ਗੱਲ ਹੋ ਰਹੀ ਹੈ। ਉਹ ਸ਼ਕਤੀਆਂ ਪਹਿਲਾਂ ਹੀ ਸੀ। ਸਾਇੰਸ, ਧਰਮ ਤਾਂ ਸਾਇੰਸ ਨੂੰ ਜੋੜਦਾ ਹੈ ਸਾਇੰਸ ਤੋਂ ਦੂਰ ਨਹੀਂ ਕਰਦਾ। ਧਰਮ ਜੇ ਹੁਣ ਅੱਗ ਯੱਗ ਕਰਦੇ ਤਾਂ ਬਹੁਤ ਵੱਡੀ ਸਾਇੰਸ ਹੈ। ਅਗਨੀ ਦੇ ਵਿੱਚ ਤੁਸੀਂ ਜਦੋਂ ਘੀ ਦੀ ਆਹੂਤੀ ਲੱਗਦੀ ਆ, ਲੱਕੜਾਂ ਨੇ ਕੈਮੀਕਲ ਰਿਐਕਸ਼ਨ ਦਾ ਬਹੁਤ ਵੱਡੀ ਆਕਸੀਜਨ ਬਣਦੀ ਹੈ। ਠੀਕ ਹੈ। ਔਰ ਔਸ਼ਧੀਆਂ ਜਦੋਂ ਉਹਦੇ ਵਿੱਚ ਪੈਂਦੀਆਂ, ਔਸ਼ਧੀ ਖਾ ਕੇ ਤੇ ਸੁੰਘ ਕੇ, ਜਦੋਂ ਧੂੰਆਂ ਔਸ਼ਧੀਆਂ ਦੇ ਰੂਪ 'ਚ, ਧੂੰਆਂ ਦਾ ਅਲੱਗ-ਅਲੱਗ ਪ੍ਰਕਾਰ ਹੈ। ਲੋਕੀ ਕਹਿੰਦੇ ਪੋਲਿਊਸ਼ਨ ਹੋ ਰਿਹਾ, ਪਰ ਜਿੱਥੇ ਵੀ ਹਵਨ ਹੁੰਦਾ ਸੀ, ਭੋਪਾਲ ਅਗਨੀ ਕਾਂਡ ਦੇ ਵਿੱਚ ਇਹ ਚੀਜ਼ ਨੂੰ ਪ੍ਰਮਾਣ ਮਿਲਿਆ ਸੀ, ਜਿਸ ਏਰੀਏ ਦੇ ਵਿੱਚ ਕੁਝ ਪਰਿਵਾਰ ਲਗਾਤਾਰ ਬਹੁਤ ਸਾਲਾਂ ਤੋਂ ਉਹ ਯੱਗ ਕਰਦੇ ਸੀ, ਉਹਨਾਂ ਪਰਿਵਾਰਾਂ ਤੇ ਉਸ ਗੈਸਿਸ ਦਾ ਅਸਰ ਨਹੀਂ ਸੀ ਹੋਇਆ। ਇਸ ਚੀਜ਼ ਨੂੰ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ।
ਜੀ, ਸੋ ਰਿਸਰਚ ਦੀ ਆਪਾਂ ਗੱਲ ਕਰਦੇ ਹਾਂ, ਤਰਕ ਦੀ ਗੱਲ ਕਰਦੇ ਹਾਂ ਤੇ ਦੂਸਰੇ ਪਾਸੇ ਆਪਾਂ ਧਰਮ ਦੀ ਗੱਲ ਕਰਦੇ ਹਾਂ। ਇਸ ਦੇ ਵਿੱਚ ਨੌਜਵਾਨ ਪੀੜ੍ਹੀ ਆ ਜਾਂਦੀ ਹੈ। ਨੌਜਵਾਨ ਪੀੜ੍ਹੀ ਦੇ ਲਈ ਅੱਜ ਦੇ ਸਮੇਂ 'ਚ ਧਰਮ ਦੀ ਜ਼ਰੂਰਤ ਕਿੰਨੀ ਕੁ ਜ਼ਿਆਦਾ?
ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਹੜਾ ਬੱਚਾ ਧਰਮੀ ਹੋਏਗਾ, ਉਹ ਸੰਸਕਾਰੀ ਹੋਏਗਾ।
ਜੀ।
ਉਹ 'ਚ ਪ੍ਰੇਮ ਹੋਏਗਾ, ਉਹਦੇ ਮਨ ਦੇ ਵਿੱਚ ਇੱਕ ਭਾਵ ਹੋਏਗਾ, ਮੈਂ ਵੱਡਿਆਂ ਦਾ, ਪਰਿਵਾਰ ਦਾ ਸਤਿਕਾਰ ਕੀਤਾ। ਧਰਮ ਜੋੜਨਾ ਸਿਖਾਉਂਦਾ, ਤੋੜਨਾ ਨਹੀਂ ਸਿਖਾਉਂਦਾ। ਸਾਰਿਆਂ ਨਾਲੋਂ ਵੱਡੀ ਗੱਲ, ਧਰਮ ਦੇ ਵਿੱਚ ਰਹਿ ਕੇ ਉਹਨੂੰ ਸਾਇੰਸ ਦੀ ਨੌਲੇਜ ਬਹੁਤ ਜ਼ਿਆਦਾ। ਤੁਸੀਂ ਜਿੱਦਾਂ ਗੱਲ ਕੀਤੀ ਵੀ ਸਾਇੰਸ, ਸਾਇੰਸ ਆਪਾਂ ਸਾਰੇ ਲੋਕ ਕਰਦੇ ਹਾਂ, ਸਾਇੰਸ ਹੈ ਕੀ ਹੈ?
ਜੀ।
ਯੱਗ ਤੋਂ ਵੱਡੀ ਸਾਇੰਸ ਹੀ ਨਹੀਂ ਹੈ। ਕਿੰਨੀਆਂ ਔਸ਼ਧੀਆਂ ਨੂੰ ਇਕੱਠਾ ਕਰਕੇ ਉਸ ਚੀਜ਼ 'ਤੇ ਆਪਾਂ ਅਗਨੀ 'ਚ ਪਾ ਰਹੇ ਹਾਂ, ਉਹਦੇ ਨਾਲ ਕਿੰਨੀਆਂ ਚੀਜ਼ਾਂ ਨੂੰ ਠੀਕ ਕੀਤਾ ਜਾ ਰਿਹਾ।
ਜੀ।
ਇਹ ਦੇਖੋ, ਹਰਿਦੁਆਰ ਦੇ ਵਿੱਚ ਗਾਇਤਰੀ ਮਹਾਪਰਿਵਾਰ ਵਾਲੇ ਯੱਗ ਦੇ ਨਾਲ ਕੈਂਸਰ ਦੇ ਲੋਕ ਠੀਕ ਹੋ ਰਹੇ ਨੇ।
ਜੀ।
ਇਸ ਤੋਂ ਵੱਡੀ, ਬਹੁਤ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਜੋ ਰਿਸਰਚ ਕਰ ਰਹੀਆਂ ਨੇ, ਯੱਗ ਤੇ ਕਰ ਰਹੀਆਂ। ਦੇਖੋ, ਧਰਮ 'ਚ ਕਿੰਨੀ ਹੈ, ਆਪਣੀ ਇਸਰੋ ਤੱਕ, ਨਾਸਾ ਤੱਕ ਧਰਮ ਦੇ ਨਾਲ ਆਪਣੀ ਗ੍ਰਹਿ ਦਸ਼ਾ ਦੇ ਹਿਸਾਬ ਨਾਲ ਆਪਣੀ ਸੈਟਲਾਈਟ ਛੱਡ ਰਹੇ ਨੇ।
ਜੀ।
ਮਤਲਬ ਧਰਮ ਵੱਡਾ ਹੈ ਸਾਇੰਸ ਨਾਲੋਂ। ਜੇ ਧਰਮ ਹੈ ਤਾਂ ਸਾਇੰਸ ਹੈ।
ਜੀ।
ਜੇ ਸਾਇੰਸ ਹੈ ਧਰਮ ਨਹੀਂ ਹੈ, ਇਹ ਨਹੀਂ ਗੱਲ। ਧਰਮ ਤੋਂ ਹੀ ਸਾਇੰਸ ਨਿਕਲੀ ਹੋਈ ਹੈ। ਇਹ ਵੱਡਾ।
ਸੋ ਕੋਈ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਬਹੁਤ ਵੱਡਾ ਯੱਗ ਹੋਣ ਜਾ ਰਿਹਾ ਹੈ?
ਤੁਹਾਡੇ ਚੈਨਲ ਦੇ ਮਾਧਿਅਮ ਤੇ ਰਾਮ ਖੁੱਲ੍ਹਾ ਸੱਦਾ ਹੈ ਜੀ। 11 ਫਰਵਰੀ ਤੋਂ ਲੈ ਕੇ 21 ਫਰਵਰੀ 243 ਘੰਟੇ ਦਾ ਅਖੰਡ ਮਹਾਯੱਗ ਮਾਂ ਬਗਲਾਮੁਖੀ ਧਾਮ, ਪੱਖੋਵਾਲ ਰੋਡ, Ludhiana ਵਿੱਚ ਹੋ ਰਿਹਾ।
ਜੀ।
ਖੁੱਲ੍ਹਾ ਸੱਦਾ ਹੈ ਮਾਂ ਵੱਲੋਂ, ਜਿੰਨੇ ਮਰਜ਼ੀ ਲੱਖਾਂ ਲੋਕ ਆਉਣ, ਸਾਰਿਆਂ ਦਾ ਬੈਠਣ ਦਾ, ਖਾਣ ਦਾ, ਸਾਰਿਆਂ ਦਾ ਅਰੇਂਜਮੈਂਟ ਇੱਥੇ ਕੀਤਾ ਜਾ ਰਿਹਾ। ਇੱਥੇ ਰਾਤ ਦੇ ਰਹਿਣ ਦੀ ਵਿਵਸਥਾ ਇਸ ਲਈ ਨਹੀਂ ਵੀ ਹਜ਼ਾਰਾਂ ਲੋਕਾਂ ਦੀ ਰਹਿਣ ਦੀ ਵਿਵਸਥਾ ਕਰਨੀ ਮੁਸ਼ਕਲ ਹੈ।
ਜੀ।
ਇਸ ਲਈ ਜਿਹੜਾ ਵੀ ਬੰਦਾ ਬਾਹਰਲੇ ਸ਼ਹਿਰਾਂ, ਬਾਹਰਲੇ ਦੇਸ਼ਾਂ ਚੋਂ ਆ ਰਹੇ ਆ, ਆਪਣੇ ਰਹਿਣ ਦਾ ਅਰੇਂਜਮੈਂਟ ਜ਼ਰੂਰ ਬਾਹਰੋਂ ਦੇਖ ਕੇ ਆਉਣ। ਇੱਥੇ ਖਾਣ ਪੀਣ, ਦੇਖੋ, ਲੰਗਰ ਦੀ ਬਹੁਤ ਵੱਡੀ ਵਿਵਸਥਾ ਹੈ, ਯੱਗ ਦੀ ਵਿਵਸਥਾ ਹੈ, ਉਹ ਸਾਰੀ ਧਾਮ ਵੱਲੋਂ ਨਿਸ਼ੁਲਕ ਰੱਖੀ ਗਈ ਹੈ।
ਜੀ।
ਆਓ ਆਪਾਂ ਇਸ ਮਹਾਯੱਗ ਦੇ ਵਿੱਚ ਆਹੂਤੀ ਪਾਈਏ ਔਰ ਆਪਸੀ ਭਾਈਚਾਰਕ ਸਾਂਝ ਤੇ ਦੇਸ਼ ਹਿੱਤ ਲਈ ਆਪਾਂ ਪ੍ਰਚਾਰ ਕਰੀਏ। ਜੈ ਮਾਂ ਬਗਲਾਮੁਖੀ।
ਸੋ ਬਿਲਕੁਲ ਤੁਸੀਂ ਵੀ ਇਸ ਯੱਗ ਦੇ ਵਿੱਚ ਜ਼ਰੂਰ ਆਓ ਅਤੇ ਆਪਣੇ ਇੱਕ ਜੀਵਨ ਦੇ ਵਿੱਚ ਇੱਕ ਬਦਲਾਵ, ਐਨਰਜੀ ਨੂੰ, ਆਪਣੀ ਸਰੀਰਕ ਐਨਰਜੀ ਹੁੰਦੀ ਹੈ, ਆਪਣਾ ਇੱਕ ਔਰਾ ਹੈ ਜਿਸ ਨੂੰ ਪਿਉਰੀਫਾਈ ਕੀਤਾ ਜਾ ਸਕਦਾ ਵਾ ਯੱਗ ਦੇ ਨਾਲ, ਹਵਨ ਦੇ ਨਾਲ, ਤੇ ਜ਼ਰੂਰ ਇਸ ਜਗ੍ਹਾ ਤੇ ਆਓ ਅਤੇ ਆ ਕੇ ਨਤਮਸਤਕ ਹੋਵੋ।
ਜੈ ਮਾਂ।